ਜਿੱਥੇ ਵੈਸਨ ਸਾਧ ਜਨ ਸੋ ਥਾਨ ਸੁਹੰਦਾ, ਓਏ ਸੇਵਨ ਸਮਰੱਥ ਆਪਣਾ ਬਿਨਸੇ ਸਭ ਮੰਦਾ। ਪਤਿਤ ਉਧਾਰਨ ਪਾਰਬ੍ਰਹਮ sant ਵੇਦ ਕਹੰਦਾ, ਭਗਤ ਬਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ ਮਨ ਤਨ ਭਵੰਦਾ। ਰਵਿਦਾਸ ਭਣੈ ਜੋ ਜਾਣੈ ਸੋ ਜਾਣ, sant ਅਨੰਤੈ ਅੰਤਰ ਨਾਹੀ ਬ੍ਰਹਮਲੀਨ। ਸੰਤ ਬਾਬਾ ਟਹਿਲ ਦਾਸ ਮਹਾਰਾਜ ਜੀ ਦੇ ਪਾਵਨ ਤਪੋਸਥਾਨ ਉਦਾਸੀਨ ਡੇਰਾ ਸੰਤ ਬਾਬਾ ਟਹਿਲ ਦਾਸ ਜੀ ਸਲੇਮ ਟਾਬਰੀ ਲੁਧਿਆਣਾ ਵਿਖੇ ਸਾਹਿਬ ਸਤਿਗੁਰੂ ਗੁਰੂ ਦਾਸ ਮੈਂ ਆਗਮਨ ਗੁਰਪੁਰਬ ਦੇ ਸ਼ੋਭਾ ਯਾਤਰਾ 22 ਫਰਵਰੀ ਨੂੰ ਹੋਵੇਗੀ ਅਤੇ ਸੰਤ ਬਾਬਾ ਟਹਿਲ ਦਾਸ ਮਹਾਰਾਜ ਸਾਲਾਨਾ ਬਰਸੀ ਸਮਾਗਮ 30 ਫਰਵਰੀ ਹੋਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ 3 ਮਾਰਚ ਸੰਤ ਬਾਬਾ ਟਹਿਲ ਦਾਸ ਜਨਮ ਦਿਵਸ ਆਗਮਨ ਦਿਵਸ ਨਗਰ ਪਰਸਰਾਮਪੁਰ ਵਿਖੇ ਉਦਾਸੀਨ ਡੇਰਾ ਸੰਤ ਬਾਬਾ ਟਹਿਲ ਦਾਸ ਜੀ ਜਨਮ ਸਥਾਨਾਂ ਵਿਖੇ ਮਨਾਏ ਜਾਣੇ ਹਨ। ਸਾਰੇ ਸਮਾਗਮਾਂ 'ਚ ਪਹੁੰਚ ਕਰਕੇ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਘਰ ਮੰਦਰ ਖੁਸ਼ੀ ਨਾ ਕੋਈ ਨਦਰ ਤੇਰੀ ਪਰਿਵਾਰ। ਸਤਿਗੁਰ ਦੇ ਚਰਨਾਂ ਦੇ ਖੁਸ਼ੀਆਂ ਲੈਂਦੇ ਹੋਏ ਤਨ ਮਨ ਧਨ ਸਹਿਤ ਹਾਜ਼ਰੀਆਂ ਭਰ ਕੇ ਸਤਿਗੁਰ ਦੇ ਚਰਨਾਂ ਦੀਆਂ ਖੁਸ਼ੀਆਂ ਲਈਏ ਜੀ। ਜੈ ਗੁਰਦੇਵ, ਧੰਨ ਗੁਰਦੇਵ।